ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਪਾਏ ਆ ਜੀ। ਤੇ ਆਪਣਾ ਹੈਗਾ ਜੀ ਪੰਜ ਪੰਜ ਕੁੰਡਿਆਂ ਦਾ, ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ ਕੁੰਡੇ ਪਾ ਕੇ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਤੇ ਨਾਲੇ ਆਪਾਂ ਨੂੰ ਕੁੰਡਿਆਂ ਦੀ ਵੀ ਗਿਣਤੀ ਆ ਜੂਗੀ। ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਅਗਲਾ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਉਲਟੇ। ਆਪਾਂ ਇੱਥੋਂ ਹੀ ਦੱਸ ਦਿੰਦੇ ਤੁਹਾਨੂੰ ਡਿਜ਼ਾਈਨ ਬਣਾ। ਇੱਕ ਕੁੰਡਾ ਜਿਹੜਾ ਇਹਦੇ ਤੇ ਆਪਾਂ ਇੱਕ ਕੁੰਡੇ ਦੇ ਪਿੱਛੋਂ ਦੀ ਸਿਲਾਈ ਕੱਢਣੀ ਆ, ਇੱਕ ਵਾਰੀ ਬਣਾਇਆ, ਫਿਰ ਵਲ ਪਾ ਕੇ ਤੇ ਆਪਾਂ ਇਸ ਕੁੰਡੇ ਨੂੰ ਬਣਾ ਲਾਂਗੇ ਤੇ ਦੋ ਕੁੰਡੇ ਉਲਟੇ। ਤੇ ਹੁਣ ਆਪਣੇ ਆ ਹੋ ਗਏ ਜੀ, ਇੱਕ ਕੁੰਡਾ ਆਪਾਂ ਤਾਰਿਆ ਸੀ, ਇੱਕ ਉਲਟਾ, ਇੱਕ ਕੁੰਡਾ, ਫਿਰ ਆਹ ਵੀ ਕੁੰਡਾ ਆਪਾਂ ਤਾਰਿਆ ਸੀਗਾ, ਦੋ, ਚਾਰ ਤੇ ਆਹ ਹੋ ਗਏ ਪੰਜ ਤੇ ਦੋ, ਸੱਤ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ। ਅਗਲਾ ਕੁੰਡਾ ਵੀ ਆਪਾਂ ਤਾਰਾਂਗੇ, ਦੋ ਕੁੰਡੇ ਉਲਟੇ, ਇੱਕ ਕੁੰਡਾ ਲਵਾਂਗੇ, ਇਹਦੇ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਫਿਰ ਵਲ ਪਾ ਕੇ ਇਹਨੂੰ ਫਿਰ ਬਣਾ ਲਾਂਗੇ। ਦੋ ਕੁੰਡੇ ਉਲਟੇ, ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਪਹਿਲੀ ਸਿਲਾਈ ਬਣ ਗਈ ਆਪਣੇ ਡਿਜ਼ਾਈਨ ਦੀ ਤੇ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਜਿਹੜਾ ਆਪਾਂ ਉਧਰੋਂ ਉਲਟਾ ਬਣਾਇਆ ਸੀ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਦੋ ਕੁੰਡੇ ਫਿਰ ਆਪਾਂ ਸਿੱਧਾ ਬਣਾਵਾਂਗੇ। ਆਹ ਤਿੰਨ ਕੁੰਡੇ ਆਪਾਂ ਤਾਰ ਲਵਾਂਗੇ, ਇਹਨਾਂ ਨੂੰ ਆਪਾਂ ਬਣਾਉਣਾ ਨਹੀਂ ਹੈਗਾ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਆਹ ਕੁੰਡਾ ਆਪਾਂ ਤਾਰਿਆ ਸੀ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ, ਫਿਰ ਦੋ ਕੁੰਡੇ ਸਿੱਧੇ, ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਾਰ ਲੈਣਾ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਆਹ ਕੁੰਡਾ ਸਿੱਧਾ।
ਆਪਾਂ ਦੂਜੀ ਸਿਲਾਈ ਬਣ ਗਈ ਆਪਣੀ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਜੀ ਤੀਜੀ ਸਿਲਾਈ ਤੇ ਸਿੱਧੇ ਪਾਸੇ ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਆਹ ਕੁੰਡਾ ਆਪਾਂ ਉਤਾਰ ਲੈਣਾ। ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ ਉਲਟਾ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਾਂ ਆਹ ਤਿੰਨ ਕੁੰਡੇ ਆਪਣੇ ਕੋਲੇ, ਇਹਨਾਂ 'ਚ ਆਪਾਂ ਆਹ ਕੁੰਡਾ ਲਵਾਂਗੇ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਕੁੰਡਾ ਆਪਾਂ ਫਿਰ ਤਾਰ ਲਵਾਂਗੇ। ਆਹ ਕੁੰਡਾ ਆਪਾਂ ਇਸ ਤਰ੍ਹਾਂ ਉਲਟਾ ਕੇ ਇਹਨੂੰ ਆਪਾਂ ਇਸ ਕੁੰਡੇ ਨਾਲ ਲਵਾਂਗੇ, ਇਸ ਨਾਲ, ਅਤੇ ਦੋਵਾਂ ਦਾ ਇੱਕ ਕਰ ਦਿਆਂਗੇ। ਇੱਕ ਕੁੰਡਾ ਫਿਰ ਆਪਣਾ ਉਲਟਾ, ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ। ਇੱਥੇ ਵੀ ਆਪਾਂ ਆਹ ਕੁੰਡਾ ਲਵਾਂਗੇ ਨਾਲ, ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ ਇੱਕ ਤੋਂ, ਅਤੇ ਦੋਵਾਂ ਦਾ ਇੱਕ ਕਰ ਦਿਆਂਗੇ। ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਕੇ ਅਤੇ ਅਗਲੇ ਕੁੰਡੇ ਨਾਲ ਲੈ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਆਪਣੇ ਕੋਲੇ ਉਹੀ ਸੇਮ ਕੁੰਡੇ ਰਹਿ ਗਏ ਜੀ, ਦੋ, ਚਾਰ, ਛੇ ਅਤੇ ਇੱਥੋਂ ਤੱਕ ਆਪਣੇ ਸੱਤ ਕੁੰਡੇ ਹੋ ਗਏ ਜੀ। ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, ਲਾਸਟ ਵਾਲਾ ਸਿੱਧਾ। ਉਲਟੀ ਸਾਈਡ ਆ ਗਈ ਜੀ ਆਪਣੀ ਹੈਗੀ ਚੌਥੀ ਸਿਲਾਈ। ਆਹ ਕੁੰਡਾ ਉਲਟਾ ਬਣਾਵਾਂਗੇ, ਸੌਰੀ ਸਿੱਧਾ ਬਣਾਵਾਂਗੇ ਉਲਟੇ ਪਾਸਿਓਂ। ਆਹ ਵਾਲਾ ਕੁੰਡਾ ਉਲਟਾ ਜਿਹੜਾ ਆਪਾਂ ਖਾਲੀ ਤਾਰਿਆ ਸੀ। ਹੁਣ ਆਪਾਂ ਬਣਾਵਾਂਗੇ ਦੋ ਕੁੰਡੇ ਸਿੱਧੇ। ਆਹ ਵਾਲਾ ਕੁੰਡਾ ਉਲਟਾ, ਵਿੱਚ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਦੋ ਕੁੰਡੇ ਸਿੱਧੇ। ਹੁਣ ਆਪਾਂ ਇਸ ਤਰ੍ਹਾਂ ਸਿਲਾਈ ਬਣਾਵਾਂਗੇ ਸਾਰੀ। ਦੋ ਕੁੰਡੇ ਸਿੱਧੇ, ਜਿਹੜਾ ਕੁੰਡਾ ਆਪਾਂ ਸਿੱਧੇ ਪਾਸੇ ਤਾਰਿਆ ਸੀ ਉਹਨੂੰ ਆਪਾਂ ਹੁਣ ਉਲਟਾ ਬਣਾ ਲਾਂਗੇ। ਫਿਰ ਦੋ ਕੁੰਡੇ ਸਿੱਧੇ, ਆਹ ਕੁੰਡਾ ਆਪਾਂ ਤਾਰਿਆ ਸੀਗਾ ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਆਹ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਚਾਰ ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋਇਆ ਇੰਨਾ।
ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਤੁਹਾਨੂੰ ਡਿਜਾਇਨ ਬਣਾ ਕੇ। ਇੱਕ ਕੁੰਡਾ ਆਪਾਂ ਉਲਟਾ ਬਣਾਇਆ, ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਉਲਟੇ। ਜਿਹੜਾ ਹੁਣ ਆਪਣਾ ਵਿੱਚ ਵਾਲਾ ਕੁੰਡਾ, ਇਹਦੇ ਆਪਾਂ ਇੱਥੋਂ ਦੀ ਸਿਲਾਈ ਪਾ ਕੇ ਇੱਕ ਵਾਰੀ ਫਿਰ ਵਲ ਪਾ ਕੇ ਫਿਰ ਇਹਨੂੰ ਕੁੰਡੇ ਨੂੰ ਬਣਾ ਲਾਂਗੇ। ਤਿੰਨ ਕੁੰਡੇ ਬਣਾ ਲਵਾਂਗੇ ਆਪਾਂ, ਇੱਕ, ਦੋ ਕੁੰਡੇ ਉਲਟੇ, ਆਹ ਕੁੰਡਾ ਤਾਰਾਂਗੇ, ਫਿਰ ਦੋ ਕੁੰਡੇ ਉਲਟੇ। ਆਹ ਵਾਲੇ ਕੁੰਡੇ ਦੇ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ ਤੇ ਆਪਾਂ ਇਹ ਤੋਂ ਤਿੰਨ ਕੁੰਡੇ ਬਣਾ ਲਾਂਗੇ। ਦੋ ਕੁੰਡੇ ਉਲਟੇ, ਆਹ ਕੁੰਡਾ ਆਪਾਂ ਤਾਰ ਲਵਾਂਗੇ। ਉਲਟੇ ਪਾਸੇ ਆ ਗਏ ਜੀ ਆਪਾਂ ਆਪਾਂ ਕੁੰਡਾ ਤਾਰ ਲਿਆ। ਆਹ ਕੁੰਡਾ ਸਿੱਧਾ ਬਣਾਵਾਂਗੇ, ਜਿਹੜਾ ਕੁੰਡਾ ਆਪਾਂ ਉੱਧਰੋਂ ਤਾਰਿਆ ਸੀ ਇਹਨੂੰ ਉਲਟਾ ਬਣਾ ਲਵਾਂਗੇ। ਦੋ ਕੁੰਡੇ ਸਿੱਧੇ, ਆਹ ਤਿੰਨ ਕੁੰਡੇ ਆਪਾਂ ਤਾਰ ਲਵਾਂਗੇ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਆਹ ਵਾਲੇ ਤਿੰਨ ਕੁੰਡੇ ਆਪਾਂ ਉਤਾਰ ਲਵਾਂਗੇ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਲਾਸਟ ਵਾਲਾ ਵੀ ਉਲਟਾ। ਸਿੱਧੇ ਪਾਸੇ ਆ ਗਏ ਜੀ ਆਪਾਂ, ਇੱਕ ਕੁੰਡਾ ਉਲਟਾ ਬਣਾਵਾਂਗੇ, ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਇਹ ਕੁੰਡਾ ਤਾਂ ਹਰੇਕ ਵਾਰੀ ਜਦੋਂ ਆਪਾਂ ਸਿੱਧੀ ਸਿਲਾਈ ਬਣਾਉਣੀ ਹੈ ਇਹਨੂੰ ਤਾਰਨਾ ਹੀ ਤਾਰਨਾ। ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਆਹ ਕੁੰਡਾ ਲਵਾਂਗੇ ਤੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਜਿਹੜਾ ਆਪਾਂ ਇਹਨੂੰ ਤਾਰ ਲਵਾਂਗੇ। ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਇਹਨੂੰ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਤੇ ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਤਾਰ ਲਾਂਗੇ, ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਇਹਦੇ ਨਾਲ ਲੈ ਕੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਦੋਵਾਂ ਦਾ ਇੱਕ ਕਰ ਦਾਂਗੇ। ਆਹ ਵਾਲਾ ਕੁੰਡਾ ਉਤਾਰ ਲਵਾਂਗੇ, ਫਿਰ ਇਹਨੂੰ ਅਗਲੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਤਾਰ ਦਾਂਗੇ, ਫਿਰ ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਆਹ ਕੁੰਡਾ ਆਪਣਾ ਜਿਹੜਾ ਉਹ ਆਪਾਂ ਆਹ ਵਾਲੇ ਦੋ ਕੁੰਡੇ ਉਲਟੇ ਬਣਾਉਣੇ ਆ, ਆਪਾਂ ਐਂਡ 'ਤੇ ਰੱਖਿਆ ਜੀ। ਇੱਕ ਇੱਕ ਕੁੰਡਾ ਵਿੱਚ ਆਪਣੇ ਦੋ ਦੋ ਕੁੰਡੇ ਆ।
ਉਲਟੀ ਸਿਲਾਈ ਆ ਗਈ। ਆਪਾਂ ਇੱਕ ਕੁੰਡਾ ਉਤਾਰਿਆ, ਇੱਕ ਸਿੱਧਾ ਬਣਾ ਲਿਆ, ਇੱਕ ਉਲਟਾ। ਤੇ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ ਜੀ ਹੁਣ। ਇੱਕ ਕੁੰਡਾ ਉਲਟਾ, ਫਿਰ ਦੋ ਸਿੱਧੇ, ਇੱਕ ਉਲਟਾ, ਦੋ ਕੁੰਡੇ ਸਿੱਧੇ, ਇੱਕ ਉਲਟਾ, ਦੋ ਕੁੰਡੇ ਸਿੱਧੇ, ਫਿਰ ਇੱਕ ਉਲਟਾ, ਐਂਡ ਤੇ ਇੱਕ ਸਿੱਧਾ, ਇੱਕ ਉਲਟਾ। ਆਹ ਡਿਜ਼ਾਈਨ ਬਣਦਾ ਜੀ ਆਪਣਾ ਛੋਟਾ ਛੋਟਾ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤੇ ਸ਼ੇਅਰ ਵੱਧ ਤੋਂ ਵੱਧ ਤੇ ਲਾਈਕ ਵੀ ਵੱਧ ਤੋਂ ਵੱਧ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ये जो माणस बैठे हैं, ये सोनू ना रहे हैं, ये सारे आड़े कुत्ता लेने रहे हैं।